ਗੱਲਾਂ ਬਾਤਾਂ ਦੇ ਸਿਲਸਿਲੇ 'ਚ ਮੈਂ ਤੁਹਾਡਾ ਗੁਰਨਾਮ ਸਿੰਘ sidhu ਅੱਜ ਤੁਹਾਨੂੰ ਸੈਰ ਕਰਾ ਰਿਹਾ ਹਾਂ usa ਅਮਰੀਕਾ ਦੀ। ਅਮਰੀਕਾ ਵੇਖਣ ਨੂੰ ਖੋਰੂ ਜਿਹਾ ਲੱਗਦਾ ਹੈ। ਦੇਖੋ ਕਿਵੇਂ ਪੱਥਰ ਹੀ ਪੱਥਰ ਪਿਆ ਹੈ, ਕਿੱਡੇ ਕਿੱਡੇ ਪੱਥਰ, ਉਹ ਮੂਹਰੇ ਸਾਹਮਣੇ ਕੱਚਾ ਪਹਾੜ, ਬੂਈਆਂ, ਸੁੱਕਾ ਜਿਹਾ, ਨਾ ਕੋਈ ਰੇਤਾ, ਨਾ ਮਿੱਟੀ, ਨਾ ਪਾਣੀ, ਨਾ ਧਾਣੀ, ਬਹੁਤ ਘੱਟ ਹੈ। ਪਰ ਇਸ ਦੇ ਬਾਵਜੂਦ ਵੀ ਅਮਰੀਕਾ ਇੱਕ ਦੀ ਗ੍ਰੇਟ ਕੰਟਰੀ ਹੈ, ਕਿਉਂਕਿ ਉਹਨੇ ਡਿਵੈਲਪਮੈਂਟ ਹੀ ਇੰਨੀ ਕੀਤੀ ਹੈ। ਨਿਯਮਾਂ ਦੀ ਪਾਲਣਾ ਬਹੁਤ ਜ਼ਰੂਰੀ। ਦੇਖੋ, ਬੱਤੀ ਜਗਣ ਤੇ ਕੋਈ ਗੱਡੀ ਇੱਕ ਸੈਕਿੰਡ ਵੀ ਗਾਂਹ ਪਿਛਾਂਹ ਨਹੀਂ ਹੋਊਗੀ। ਫਿਰ ਜਿਹੜੀ ਗੱਡੀ ਪਹਿਲਾਂ ਰੁਕੀ ਹੈ, ਉਹ ਪਹਿਲਾਂ ਹੀ ਤੁਰੂਗੀ। ਇਹ ਨਹੀਂ ਵੀ ਜਿਹੜੀ ਮਰਜ਼ੀ ਦੱਬਤੀ ਆਪਣੇ ਨੂੰ। ਇਹ ਬੜੇ ਨਿਯਮਾਂ ਤੇ ਚੱਲਦਾ ਸਾਰਾ ਦੇਸ਼। ਆਹ ਸਾਹਮਣੇ ਹਰੇਬਾਈ ਆ ਗਈ, ਜਿੱਥੇ ਕਿਤੇ ਹਰੇਬਾਈ ਵਾਲਾ ਥਾਂ ਹਰੇਬਾਈ ਹੈ। ਵੈਸੇ ਬੋਰ ਹੈ ਨਹੀਂ ਜਾਂ ਨਹਿਰਾਂ, ਪਾਣੀ ਇਹ ਬਹੁਤ ਘੱਟ ਹੈ, ਕਿਉਂਕਿ ਉੱਚਾ ਨੀਵਾਂ ਹੀ ਇੰਨਾ ਹੈ ਕਿ ਇਹਨਾਂ ਨੇ ਪੱਧਰਾ ਵੀ ਨਹੀਂ ਕੀਤਾ। ਅਮਰੀਕਾ ਦੀ ਇੱਕ ਖਾਸੀਅਤ ਹੈ ਕਿ ਜਿੱਥੇ ਉੱਚਾ ਤਾਂ ਉੱਚਾ, ਜਿੱਥੇ ਨੀਵਾਂ ਤਾਂ ਨੀਵਾਂ। ਸੜਕ ਕੱਢੀ ਹੈ ਤਾਂ ਉਵੇਂ ਜਿਹੀ ਕਿ ਪੱਧਰੀ ਨਹੀਂ ਕੀਤੀ, ਆਪਣੇ ਵਾਂਗੂ ਵੱਢ ਵੱਢ ਸਿੱਟਤੀ। ਜੇ ਆਹ ਟਿੱਬੇ ਦੇ ਉੱਤੋਂ ਦੀ ਕੱਢਣੀ ਹੋਵੇ ਤਾਂ ਉੱਤੋਂ ਦੀ ਵੀ ਸੜਕ ਜਾਊ। ਇੱਥੇ ਹੁਣ ਸਾਹਮਣੇ ਜਿਹੜਾ ਟਿੱਬਾ ਦਿਖਾਈ ਦਿੰਦਾ, ਉਹ ਚਟਾਈ ਜਿਹੀ ਦਿਖਾਈ ਦਿੰਦੀ ਜਿੱਥੇ, ਉਹ ਪਚਾਸੀ ਸੌ ਫੁੱਟ ਉੱਚਾ ਹੈ। ਲੋਕ ਉਸੇ ਨੂੰ ਦੇਖਣ ਆਉਂਦੇ ਆ। ਸਿੰਗਲ ਸੜਕ ਹੈ। ਸਿੰਗਲ ਸੜਕ ਦੇ ਉੱਤੇ ਵੀ ਦੇਖੋ ਸਾਵਧਾਨੀ ਓਨੀ ਹੈ। ਆਹ ਜਿਹੜੀ ਵਿਚਾਲੇ ਖੱਟੀ ਪੱਟੀ ਹੈ, ਇਹਨੂੰ ਕੰਧ ਗਿਣਦੇ ਆ ਇਹ। ਇਹ ਇਹਦੇ ਚ ਵਜੇ ਜਿਹੇ ਕੰਧ। ਉਹ ਸਾਹਮਣੇ ਜਿਹੜਾ ਚਿੱਟਾ ਉੱਚਾ ਦਿਖਾਈ ਦਿੰਦਾ, ਮੈਂ ਤੁਹਾਨੂੰ ਦੱਸਿਆ ਸੀ ਪਚਾਸੀ ਸੌ ਮੀਟਰ, ਸੌਰੀ, ਫੁੱਟ ਉੱਚਾ ਹੈ, ਪਚਾਸੀ ਸੌ ਫੁੱਟ। ਤੇ ਟਿੰਬਰ ਟ੍ਰੇਨ ਜਿਹੜੀ ਚੱਲਦੀ ਹੈ, ਉਹਦੇ ਵਿੱਚ ਪੰਜਾਹ ਦੀ ਗਿਣਤੀ ਬੈਠ ਸਕਦੀ ਹੈ। ਤੇ ਕਿੰਨੇ ਦੂਰੀ ਤੇ ਹੈ? ਸਿਰਫ ਦੋ ਸਾਈਡਾਂ ਵਾਲੇ ਖੰਭੇ ਤੇ ਦੋ ਖੰਭੇ ਵਿਚਾਲੇ, ਯਾਨੀ ਕਿ ਦੋ ਦੋ ਹਜ਼ਾਰ ਦੀ ਫੁੱਟ ਦੀ ਦੂਰੀ ਤੇ ਖੰਭੇ ਹੈ। ਤੇ ਆਹ ਸੜਕ ਉਸੇ ਵੱਲ ਹੀ ਜਾ ਰਹੀ ਹੈ। ਤੇ ਅੱਜ ਜੇ ਟਾਈਮ ਮਿਲਿਆ ਤਾਂ ਅੱਜ ਹੀ, ਨਹੀਂ ਫਿਰ ਤੁਹਾਨੂੰ ਕਿਸੇ ਦਿਨ ਉਹ ਟਿੰਬਰ ਟ੍ਰੇਨ ਦੇ ਨਜ਼ਾਰੇ ਵੀ ਦਿਖਾਵਾਂਗੇ, ਕਿਉਂਕਿ ਅੱਜ ਆਪਣੇ ਕੋਲੇ ਸਮਾਂ ਥੋੜ੍ਹਾ ਹੈ। ਅੱਜ ਤੁਸੀਂ ਸਿਰਫ ਧਰਤੀ ਬਾਰੇ ਜਾਣੋ ਵੀ ਪੱਧਰੀ ਵੀ ਹੈ, ਅਣਪੱਧਰੀ ਵੀ ਹੈ, ਕੱਚੀ ਵੀ ਹੈ, ਪੱਕੀ ਵੀ ਹੈ, ਵੱਡੇ ਵੱਡੇ ਰੋੜੇ ਵੀ ਹੈ, ਇੱਥੇ ਬਹੁਤ ਕੁਛ ਹੈ। ਤੁਸੀਂ ਮੇਰਾ ਹੁਣ ਤੱਕ ਬਹੁਤ ਸਾਥ ਦਿੱਤਾ ਹੈ, ਹੁਣ ਵੀ ਸਾਥ ਦਿਓਗੇ ਅੱਗੇ ਵੀ। ਤੇ ਇਸ ਸਹਿਯੋਗ ਵਾਸਤੇ ਸਬਸਕ੍ਰਾਈਬ ਕਰ ਲਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰਨਾਮ ਸਿੰਘ sidhu, ਗੱਲਾਂ ਬਾਤਾਂ ਦਾ ਸਿਲਸਿਲਾ ਚੈਨਲ ਦੇ ਉੱਤੋਂ। ਧੰਨਵਾਦ।